ਪਿਆਰੇ ਵਿਦਿਆਰਥੀਓ, ਅੱਜ ਆਪਾਂ ਭਾਈ ਵੀਰ ਸਿੰਘ ਦੀ ਕਵਿਤਾ ਛੋਹ ਮਹਿਬੂਬੀ ਕਰਾਂਗੇ। ਇਸ ਕਵਿਤਾ ਵਿੱਚ ਪਰਮਾਤਮਾ ਦੀ ਛੋਹ ਦੀ ਗੱਲ ਕੀਤੀ ਗਈ ਹੈ। ਛੋਹ ਮਹਿਬੂਬੀ ਬਾਝੋਂ ਖੇੜਾ ਮੁੜ ਜਾਵੇ ਝੜ ਜਾਵੇ। ਮਹਿਬੂਬ ਮਤਲਬ ਪ੍ਰਭੂ ਪ੍ਰੀਤਮ, ਬਾਝੋਂ ਮਤਲਬ ਬਿਨਾਂ, ਖੇੜਾ ਮਤਲਬ ਖੁਸ਼ੀ। ਉਸ ਪ੍ਰਭੂ ਪ੍ਰੀਤਮ ਦੀ ਛੋਹ ਬਾਝੋਂ ਜਿਹੜੀ ਖੁਸ਼ੀ ਆ, ਉਹ ਮੁੜ ਜਾਵੇ, ਝੜ ਜਾਵੇ, ਮਤਲਬ ਪ੍ਰਾਪਤ ਨਹੀਂ ਹੁੰਦੀ। ਖੁਦ ਤੇ ਖੜ੍ਹ ਕੇ ਮਤਲਬ ਦ੍ਰਿੜ ਨਿਸ਼ਚਾ ਕਰਕੇ, ਖੁਦੀਓ ਲੰਘ ਕੇ, ਖੁਦੀਓ ਲੰਘ ਕੇ ਮਤਲਬ ਆਪਣੀ ਮੈਂ ਨੂੰ ਮਾਰ ਕੇ, ਛੋਹ ਮਹਿਬੂਬੀ ਆਵੇ। ਇਸ ਤਰ੍ਹਾਂ ਜਿਹੜੀ ਆ ਪਰਮਾਤਮਾ ਦੀ ਛੋਹ ਪ੍ਰਾਪਤ ਕੀਤੀ ਜਾਂਦੀ ਆ, ਦ੍ਰਿੜ ਨਿਸ਼ਚਾ ਕਰਕੇ ਅਤੇ ਆਪਣੀ ਮੈਂ ਨੂੰ ਮਾਰ ਕੇ। ਅਸਲੀ ਖੇੜਾ ਉਹ ਛੋਹ ਲਾਵੇ, ਠੀਕ ਆ। ਅਸਲੀ ਜਿਹੜੀ ਖੇੜਾ ਮਤਲਬ ਖੁਸ਼ੀ, ਉਹੀ ਪਰਮਾਤਮਾ ਦੀ ਛੋਹ ਦਿੰਦੀ ਆ। ਹੋਰ ਉਛਾਲਾ ਬੂਈ, ਹੋਰ ਜਿਹੜੇ ਉਛਾਲੇ ਆ, ਬੂਈ ਮਤਲਬ ਉਹ ਦੁੱਖਾਂ ਦਾ ਕਾਰਨ ਬਣਦੇ ਆ। ਐਪਰ ਯਾਦ ਬਿਨਾਂ ਨਹੀਂ ਸਹੀਓ, ਰਮਜ਼ਾਨ ਇਹ ਹੱਥ ਆਵੇ। ਇਸ ਦਾ ਮਤਲਬ ਪ੍ਰਭੂ ਦੀ ਯਾਦ ਤੋਂ ਬਿਨਾਂ ਇਹ ਰਹੱਸ ਸਾਨੂੰ, ਇਹ ਭੇਦ ਸਮਝ ਨਹੀਂ ਲੱਗਦਾ, ਸਾਡੇ ਹੱਥ ਨਹੀਂ ਆਉਂਦਾ। ਇਹ ਸੀਗੀ ਭਾਈ ਵੀਰ ਸਿੰਘ ਜੀ ਦੀ ਕਵਿਤਾ ਅਤੇ ਤੁਹਾਨੂੰ ਵਿਆਖਿਆ ਸਮਝ ਲੱਗੀ ਤਾਂ ਇਹਨੂੰ ਲਾਈਕ ਕਰੋ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ।